ਆਹ ਸਾਰੀ ਜਿਹੜੀ 50-50 ਰੁਪਏ ਵਾਲੀਆਂ ਜਿਹੜੀਆਂ, 50 ਰੁਪਏ ਵਾਲੇ ਵੀਰੇ, ਇਹ 50-50 ਰੁਪਏ ਵਾਲੀ ਜਿਹੜੀ ਸੇਲ ਆ ਸਾਰੀ। ਸਾਰੇ ਇਹ ਤੁਸੀਂ ਜਿਹੜੇ 150, 150 ਤੱਕ ਜਿਹੜੀ ਸਾਰੀ ਸੇਲ ਆ, ਜਿਹੜਾ ਮਰਜ਼ੀ ਆਪਦੀ ਚੁਆਇਸ ਦੇ ਮੁਤਾਬਕ ਲੈ ਸਕਦੇ ਹੋ, ਹਨਾ। ਤੇ ਇਹ ਜਿਹੜਾ 5 ਰੁਪਏ ਤੋਂ ਸ਼ੁਰੂ ਹੋ ਜਾਂਦਾ ਵਾ। ਬਾਕੀ ਜਿਹੜੀ ਜੀਨ ਦਾ ਰੇਟ ਆ, ਇਹ 300 ਰੁਪਿਆ। ਇੱਥੇ ਮੰਨ ਲਓ ਤੁਸੀਂ ਲਿਖਿਆ ਦੇਖ ਵੀ ਸਕਦੇ ਹੋ ਫਿਕਸ ਪ੍ਰਾਈਸ। ਆ ਲੇਡੀਜ਼ ਆ ਤੇ ਇਹ 100 ਰੁਪਏ ਦੀ ਜਿਹੜੀ ਸੇਲ ਲੱਗੀ ਹੋਈ ਵੀ ਆ ਇੱਥੇ। ਆ 200-200 ਰੁਪਏ ਦੀ ਸੇਲ ਆ ਸਾਰੀ, ਵੇਖ ਲਓ ਪੈਂਟਾਂ ਸ਼ਰਟਾਂ ਦੀ ਜਿਹੜੀ ਲੋਅਰਾਂ ਦੀ। ਇਹ 300 ਦੀ। ਆ 300-300 ਰੁਪਏ ਦਾ ਰੇਟ ਆ ਜੀਨ ਦਾ ਇਹਨਾਂ ਦਾ। 100 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ, ਕੁਆਲਿਟੀ ਦੇ ਸਿਰ ਤੇ ਆ ਬਾਈ। ਇਹ ਵੀ ਲੇਡੀਜ਼ ਆ ਤੇ ਇਹਨਾਂ ਦਾ ਜਿਹੜਾ 200 ਰੁਪਏ ਰੇਟ ਆ। ਇਹ 300 ਰੁਪਏ ਦਾ ਹੈਗਾ। 50 ਰੁਪਏ ਤੋਂ ਲੈ ਕੇ ਜਿਹੜੀ ਬੱਚਿਆਂ ਵਾਲੀ ਇੱਥੋਂ ਸ਼ੁਰੂ ਹੋ ਜਾਂਦੀ ਆ।
ਹਾਂਜੀ।
ਅੱਛਾ, 200 ਤੋਂ ਲੈ ਕੇ ਇਹ ਜਿਹੜੀ ਸਟਾਰਟਿੰਗ ਆ ਤੇ ਲਾਸਟ।
18,000 ਦਾ ਬੂਟ ਹੈ ਓਰੀਜਨਲ, ਇੱਥੇ ਮਿਲੇਗਾ 1700 ਰੁਪਏ ਦਾ।
ਠੀਕ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਸੈਕਟਰ 22 ਚੰਡੀਗੜ੍ਹ, ਤੇ ਇੱਥੋਂ ਦੇ ਆਪਾਂ ਤੁਹਾਨੂੰ ਦਿਖਾਵਾਂਗੇ ਸ਼ਾਸਤਰੀ ਮਾਰਕੀਟ, ਤੇ ਨਾਲੇ ਜਿਹੜਾ ਵੀ ਮੰਨ ਲਓ ਕੱਪੜਾ ਇੱਥੇ ਹੈਗਾ ਸਸਤਾ ਵਾ, ਤੇ ਜਿਹੜਾ ਰੇਟ ਹੈਗਾ ਉਹ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਲੈ ਕੇ ਚੱਲਦੇ ਆ ਮਾਰਕੀਟ ਦੇ ਵਿੱਚ। ਇੱਥੋਂ ਇਹ ਜਿਹੜੀ ਮਾਰਕੀਟ ਆ ਸ਼ੁਰੂ ਹੋ ਜਾਂਦੀ ਆ, ਤੇ ਇਧਰਲੇ ਪਾਸੇ ਇੱਕ ਪਾਸੇ ਤਾਂ ਦੁਕਾਨਾਂ ਜਿਹੜੀਆਂ ਪਈਆਂ ਸਹੀ ਆ, ਇੱਟਾਂ ਉੱਟਾਂ ਦੀਆਂ ਬਣੀਆਂ ਹੋਈਆਂ, ਤੇ ਇੱਕ ਪਾਸੇ ਜਿਹੜੇ ਤਰਪਾਲ ਤਰਪੂਲ ਜਿਹੜੇ ਲੱਗੇ ਹੋਏ ਆ ਨਾ, ਤੇ ਉਹਦੇ ਟੈਂਪਰੇਰੀ ਦੁਕਾਨਾਂ ਬਣਾਈਆਂ ਹੋਈਆਂ। ਤੇ ਇੱਥੇ ਕੱਪੜਾ ਤੁਹਾਨੂੰ ਬਹੁਤ ਜਿਹੜਾ ਸਸਤੇ ਰੇਟਾਂ ਤੇ ਮਿਲ ਜੂਗਾ। ਸੇਲਾਂ ਜਿਹੜੀਆਂ ਲੱਗੀਆਂ ਹੋਈਆਂ। ਇੱਧਰ ਜਿਹੜਾ ਹੈਗਾ ਲੇਡੀਜ਼ ਦਾ ਸਮਾਨ ਪਿਆ ਵਾ। ਤੇ ਆਹ ਜਿਹੜੀ ਜੀਨ ਦਾ ਰੇਟ ਆ, ਇਹ 300 ਰੁਪਿਆ। ਇੱਥੇ ਮੰਨ ਲਓ ਤੁਸੀਂ ਲਿਖਿਆ ਦੇਖ ਵੀ ਸਕਦੇ ਹੋ, ਫਿਕਸ ਪ੍ਰਾਈਸ ਆ ਜਿਹੜੇ। ਤੇ 250-250 ਰੁਪਏ ਦੀ ਵੀ ਸੇਲ ਹੈਗੀ ਆ। ਇੱਧਰਲੇ ਪਾਸੇ ਜਿਹੜੀਆਂ ਆ ਲੇਡੀਜ਼ ਆ ਤੇ ਇਹ 100 ਰੁਪਏ ਦੀ ਜਿਹੜੀ ਸੇਲ ਲੱਗੀ ਹੋਈ ਵੀ ਆ ਇੱਥੇ। 100-100 ਰੁਪਏ ਦੀ ਜਿਹੜੀ ਸੇਲ ਆ ਇੱਧਰ ਆ ਸਾਰੀ। ਤੇ ਆ 200-200 ਰੁਪਏ ਦੀ ਸੇਲ ਆ ਸਾਰੀ, ਵੇਖ ਲਓ ਪੈਂਟਾਂ ਸ਼ਰਟਾਂ ਦੀ ਜਿਹੜੀ ਲੋਅਰਾਂ ਦੀ। ਆ ਹੈਗੇ ਜਿਹੜੇ ਸ਼ਰਟਾਂ 150-150 ਰੁਪਈਆਂ ਦੇ ਆ, ਫਿਕਸ ਪ੍ਰਾਈਸ ਆ ਜਿਹੜੇ, ਘੱਟ ਵੱਧ ਨਹੀਂ ਮੰਨ ਲਓ ਕੀਤੇ ਗਏ ਨੇ। ਤੇ ਜੋ ਮਰਜ਼ੀ ਤੁਸੀਂ ਇੱਥੋਂ ਖਰੀਦ ਸਕਦੇ ਹੋ। ਇੱਧਰ ਆ 100-100 ਰੁਪਏ ਦਾ ਜਿਹੜਾ ਇਹਦੇ ਪ੍ਰਾਈਸ ਆ ਇਹਨਾਂ ਦਾ ਵੀ। ਆ 300 ਦੀ। ਆ 300-300 ਰੁਪਏ ਦਾ ਰੇਟ ਆ ਜੀਨ ਦਾ ਇਹਨਾਂ ਦਾ। ਜਿਹੜੀ ਮਰਜ਼ੀ ਚੱਕ ਸਕਦੇ ਹੋ ਨਾ, ਜਿਹੜੀ ਮਰਜ਼ੀ ਵੀਰੇ। ਹਾਂ, ਜਿਹੜੀ ਮਰਜ਼ੀ ਬਾਈ ਜੀ, 300-300 ਰੇਟ ਆ ਇਹਨਾਂ ਦਾ। ਤੇ ਆ ਇਧਰਲੇ ਪਾਸੇ ਆ ਦੇਖ ਲਓ, ਸਾਹਮਣੇ ਪ੍ਰਾਈਸ ਵੀ ਲਿਖੇ ਹੋਣਗੇ, ਜੋ ਲੋਅਰਾਂ ਜਾਂ ਟੀ-ਸ਼ਰਟਾਂ ਜੋ ਵੀ ਟੰਗਿਆ ਹੋਊਗਾ, ਜੀਨਾਂ ਜਾਂ ਹੋਰ ਕੋਈ ਸਮਾਨ, ਉਹ ਸਾਰਾ ਉਹਨਾਂ ਦਾ ਪ੍ਰਾਈਸ ਜਿਹੜਾ ਥੱਲੇ ਲਿਖਿਆ ਹੋਊਗਾ। ਆਹ ਲੇਡੀਜ਼ ਆ ਤੇ ਇਹਨਾਂ ਦਾ ਵੀ ਜ਼ਿਆਦਾਤਰ ਜਿਹੜੀਆਂ ਜੀਨਾਂ ਇੱਥੇ 300 ਦੇ ਰੇਟ ਦੇ ਵਿੱਚ ਜਿਹੜੀਆਂ ਮਿਲ ਜਾਣਗੀਆਂ ਤੁਹਾਨੂੰ। ਕੀ ਰੇਟ ਆ ਵੀਰੇ ਇਹਨਾਂ ਦਾ ਸ਼ਰਟਾਂ, ਟੀ-ਸ਼ਰਟ? ਠੀਕ ਆ, 150, 150 ਤੱਕ, ਯਾਨੀ ਕਿ ਇਹ ਤੁਸੀਂ ਜਿਹੜੀ ਮਰਜ਼ੀ ਆਪਦੀ ਚੁਆਇਸ ਨਾਲ ਲੈ ਸਕਦੇ ਹੋ। ਸ਼ਰਟ, ਟੀ-ਸ਼ਰਟ, ਕੱਲੀਆਂ ਟੀ-ਸ਼ਰਟਾਂ ਹੀ ਆ ਨਾ?
ਓਕੇ। ਇਹ ਬੱਚਿਆਂ ਦੀ ਵੀ ਉਹੀ ਆ?
150 की सेल है भाजी।
ਅੱਛਾ, 150-150 ਦੀ ਜਿਹੜੀ ਸੇਲ ਆ ਇਹ, ਤੇ ਬੱਚਿਆਂ ਦੀ ਵੀ ਆ ਜਾਂ ਵੱਡਿਆਂ ਦੇ, ਜਿਹੜਾ ਤੁਸੀਂ ਮਰਜ਼ੀ ਲੈ ਸਕਦੇ ਹੋ। ਉਹ ਲੇਡੀਜ਼ ਆ ਨਾ ਵੀਰੇ ਇਹ? ਹਾਂ, ਲੇਡੀਜ਼ ਆ ਜਿਹੜੇ, ਇਹਨਾਂ ਦਾ ਵੀ 100-100 ਜਿਹੜਾ ਰੇਟ ਆ। ਤੁਸੀਂ ਆ ਇਹਨਾਂ ਦਾ ਪ੍ਰਾਈਸ ਜਿਹੜਾ ਲਿਖਿਆ ਹੁੰਦਾ ਵਾ ਸਾਰਾ ਤੁਹਾਨੂੰ ਦਿਖਾਇਆ ਪਹਿਲਾਂ ਵੀ ਆਪਾਂ ਹਨਾ। ਇਧਰਲੇ ਪਾਸੇ ਪਏ ਆ ਜਿਵੇਂ ਆਪਣੇ ਰਸੋਈ ਦੇ ਵਿੱਚ ਰੱਖਣ ਵਾਲੇ ਭਾਂਡੇ ਜਾਂ ਚੀਨੀ ਦੇ ਵੀ ਪਏ ਆ, ਕੱਚ ਦੇ ਵੀ ਪਏ ਆ। ਕੀ ਪ੍ਰਾਈਸ ਵੀਰੇ ਇਹਨਾਂ ਦਾ?
अलग अलग प्राइस है भाई।
ਅਲੱਗ-ਅਲੱਗ। ਕਿੱਥੋਂ ਸ਼ੁਰੂ ਹੋ ਜਾਂਦੇ ਜੀ ਇਹ?
200 से स्टार्टिंग हो जाती है भाई।
ਠੀਕ ਆ, 100 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ। ਕੁਆਲਿਟੀ ਦੇ ਸਿਰ ਤੇ ਆ ਬਾਈ।
सस्ती वैरायटी मिलेगी आपको।
ਠੀਕ ਆ, ਕੁਆਲਿਟੀ ਵਧੀਆ ਮਿਲੂਗੀ, ਯਾਨੀ ਕਿ 100 ਤੋਂ ਸ਼ੁਰੂ ਆ ਜਿਹੜਾ ਸਮਾਨ ਜਿਹੜਾ ਤੁਸੀਂ ਲਿਜਾਣਾ ਲਿਜਾ ਸਕਦੇ ਹੋ ਇੱਥੋਂ। ਇਧਰਲੇ ਪਾਸੇ ਵੀ ਜਿਹੜੀ ਆਪਣੀ ਸੇਲ ਲੱਗੀ ਹੋਈ ਆ ਟੈਡੀ ਬੀਅਰ ਦਿੰਦੇ, ਇਹ ਵੀ ਤੁਸੀਂ 200-200 ਰੁਪਏ ਪ੍ਰਾਈਜ਼ ਆ ਬਾਈ, ਜਿਹੜਾ ਮਰਜ਼ੀ ਚੱਕ ਲਓ 200-200 ਰੁਪਏ ਚ।
50 रुपये, 50 रुपये, टॉप, टी शर्ट, शर्ट, पजामा।
ਆਹ ਸਾਰੀ ਜਿਹੜੀ 50-50 ਰੁਪਏ ਵਾਲੀਆਂ ਜਿਹੜੀਆਂ, 50 ਰੁਪਏ ਵਾਲੇ ਵੀਰੇ ਇਹ 50-50 ਰੁਪਏ ਵਾਲੀ ਜਿਹੜੀ ਸੇਲ ਆ ਸਾਰੀ। ਤੇ ਉਧਰਲੇ ਪਾਸੇ ਤੁਸੀਂ ਰੇਟ ਲਿਖੇ ਹੋਏ ਆ ਨਾ। ਤੇ ਅੱਛਾ, 150, ਇਹ 150-150 ਵਾਲੀ ਆ ਵੀਰੇ। ਇਹ ਲੇਡੀਜ਼ ਆ ਸਾਰੇ। ਇਹ ਤੁਸੀਂ ਜਿਹੜੇ 150, 150 ਤੱਕ ਜਿਹੜੀ ਸਾਰੀ ਸੇਲ ਆ, ਜਿਹੜਾ ਮਰਜ਼ੀ ਆਪਦੀ ਚੁਆਇਸ ਦੇ ਮੁਤਾਬਕ ਲੈ ਸਕਦੇ ਹੋ ਹਨਾ। ਵਧੀਆ ਕੁਆਲਿਟੀ ਤੁਹਾਨੂੰ ਮਿਲ ਜੂਗੀ। ਤੇ ਇਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਬਾਈ, 50 ਰੁਪਏ ਜਿਹੜਾ ਰੇਟ ਆ ਇਹਨਾਂ ਦਾ। ਇਹ ਵੀ ਲੇਡੀਜ਼ ਆ ਜਿਹੜੇ ਆਪਣੀਆਂ। ਇਧਰਲੇ ਪਾਸੇ ਫੇਰ ਜਿਹੜੇ ਕਵਰ ਆ ਜਾਂਦੇ ਫੋਨਾਂ ਦੇ ਆ, ਜਿਹੜਾ 250-250 ਰੁਪਏ। ਠੀਕ ਆ, ਓਵਰ ਸਾਈਜ਼ ਜਿਹੜੀ ਸਾਈਜ਼ ਸਾਰੇ ਮਿਲ ਜਾਣਗੇ ਤਕਰੀਬਨ?
कोई भी साइज मिल जाएगा।
ਸਾਰੇ ਸਾਈਜ਼ ਤੁਹਾਨੂੰ ਮਿਲ ਜਾਣਗੇ। ਤੇ ਇਹ ਜਿਹੜੇ ਸਾਰੇ ਲੇਡੀਜ਼ ਆ ਨਾ?
हाँ जी, सारे लेडीज।
ਹਾਂ, ਲੇਡੀਜ਼ ਆ। ਤੇ ਇਹ 250-250 ਰੁਪਏ ਜਿਹੜਾ ਇਹਨਾਂ ਦਾ ਪ੍ਰਾਈਜ਼ ਆ। ਤੇ ਇਧਰਲੇ ਪਾਸੇ ਆ ਜਿਹੜੀਆਂ ਪੈਂਟਾਂ ਹੈਗੀਆਂ, ਇਹ ਵੀ ਲੇਡੀਜ਼ ਆ ਕਿ ਜੈਂਟਸ ਆ? ਇਹ ਵੀ ਲੇਡੀਜ਼ ਆ। ਤੇ ਇਹਨਾਂ ਦਾ ਜਿਹੜਾ 200 ਰੁਪਏ ਰੇਟ ਆ। ਤੇ ਆਪਦੇ ਮੁਤਾਬਕ ਸਾਰੇ ਸਾਈਜ਼ ਮਿਲ ਜਾਣਗੇ ਨਾ?
सारे साइज मिल जाएगा।
ਠੀਕ ਆ, ਸਾਈਜ਼ ਵੀ ਸਾਰੇ ਮਿਲ ਜਾਣਗੇ ਤੇ ਵੈਰਾਈਟੀ ਵੀ ਤੁਹਾਨੂੰ ਵਧੀਆ ਮਿਲ ਜੂਗੀ। ਆ ਜਿਹੜਾ ਸਮਾਨ ਆ ਇਹ ਸਾਰਾ, ਇਹ ਵੀ ਜਿਹੜਾ ਲੇਡੀ ਦੇ ਵਿੱਚ ਪਿਆ ਵਾ ਹਨਾ। ਤੇ ਇਹ ਜਿਹੜਾ 5 ਰੁਪਏ ਤੋਂ ਸ਼ੁਰੂ ਹੋ ਜਾਂਦਾ ਵਾ। ਬਾਕੀ ਜਿਹੜਾ ਇਹਦਾ ਅਲੱਗ-ਅਲੱਗ ਜਿਵੇਂ ਦਾ ਸਮਾਨ ਆ ਤੇ ਉਵੇਂ ਦਾ ਇਹਨਾਂ ਦਾ ਜਿਹੜਾ ਪ੍ਰਾਈਜ਼ ਆ।
ये 400 का।
400 ਰੁਪਏ ਤੋਂ ਸ਼ੁਰੂ ਆ।
स्टार्टिंग।
ਕਿੱਥੋਂ ਤੱਕ? 300 ਤੋਂ?
ये 300।
ਠੀਕ ਆ, 300 ਰੁਪਏ ਤੋਂ ਜਿਹੜੀ ਲੋਅਰ ਸ਼ੁਰੂ ਆ। ਤੇ ਠੀਕ ਆ। ਅੱਛਾ।
ये देखिए।
ਅਲੱਗ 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 ਕੱਪੜਾ।
अलग अलग प्राइस का है सर।
ਠੀਕ ਆ।
700।
ਜਿਵੇਂ ਆ ਕਾਰਗੋ ਚ ਆ ਜਾਂਦੀਆਂ, ਇਹ 400-400 ਰੇਟ ਆ ਹਨਾ।
और ये नेट वाला है, ये कार्गो लुकिंग में है ये भी।
ਅੱਛਾ, ਇਹ ਵੀ 400 ਦੀ ਆ।
और ये आ गया 700 रुपये का कार्गो।
ਠੀਕ ਆ, ਇਹ ਆ ਸਾਰੀ 700 ਵਾਲੀ ਆ। ਜਿਹੜੀ ਲੈਣ ਆ, ਇਹ 700-700 ਰੁਪਏ ਦੀ ਆ ਕਾਰਗੋ ਦੀ।
सारे आर्टिकल।
ਆ ਸਾਰੇ ਆਰਟੀਕਲ ਬਈ ਇੱਥੇ ਪਏ ਆ, ਤੁਸੀਂ ਦੇਖ ਸਕਦੇ ਹੋ। ਹਾਂ।
जॉर्डन, एडिडास, नाइकी।
ਸਾਰੇ ਜਿਹੜੇ ਇੱਥੇ ਪਏ ਹੋਏ ਆ। ਠੀਕ ਆ। ਤੇ ਇਧਰਲੇ ਪਾਸੇ ਫੇਰ ਬਈ ਆ ਜੀਨਾਂ ਜਿਹੜੀਆਂ ਲੱਗੀਆਂ ਪਈਆਂ, ਇਹਨਾਂ ਦਾ ਫੇਰ ਜਿਹੜਾ ਪ੍ਰਾਈਸ ਆ, ਇਹ 300-300 ਰੁਪਈਆ ਹੈਗਾ ਵਾ। ਇਧਰਲੇ ਪਾਸੇ ਆ ਜਾਂਦੇ ਬੱਚਿਆਂ ਦੇ ਸੂਟ। ਆ ਬੱਚਿਆਂ ਦੀ ਦੁਕਾਨ ਇੱਥੇ ਲੱਗੀ ਹੋਈ ਹੈ, ਇਹਨਾਂ ਦੀ ਵੀ ਜਿਹੜੀ ਸੇਲ ਲੱਗੀ ਹੋਈ ਹੈ ਇੱਥੇ। ਤੇ ਕੀ ਪ੍ਰਾਈਸ ਆ ਇਹਨਾਂ ਦਾ ਜੀ? 400 ਰੁਪਏ ਤੋਂ ਸ਼ੁਰੂ ਆ, 400 ਰੁਪਏ ਤੋਂ ਸ਼ੁਰੂ ਆ ਤੇ ਲਾਸਟ ਕਿ 400 ਹੀ ਆ ਸਾਰਿਆਂ ਦਾ ਸੇਮ?
आओ मैम जी, इधर बढ़िया वाला, बढ़िया।
ਅੱਛਾ, 500 ਤੱਕ ਲਾਸਟ ਆ, 500 ਤੱਕ ਲਾਸਟ ਆ, 400 ਤੋਂ ਸ਼ੁਰੂ ਆ। ਜਿਹੜਾ ਮਰਜ਼ੀ ਮਤਲਬ ਵੇਖ ਕੇ ਤੁਸੀਂ ਜੋੜਾ ਲੈ ਸਕਦੇ ਹੋ। ਤੇ ਆ ਜਿਹੜੀਆਂ ਲੇਡੀਜ਼, ਇਹ ਲੇਡੀਜ਼ ਆ ਵੀਰੇ? ਇਹ ਜਿਹੜੇ ਲੇਡੀਜ਼ ਆ ਸਾਰੇ, ਤੇ ਇਹਨਾਂ ਦਾ ਪ੍ਰਾਈਸ ਹੈਗਾ ਜਿਹੜਾ 200-200 ਰੁਪਏ। ਜਿਹੜਾ ਤੁਸੀਂ ਹੱਥ ਲਾ ਕੇ ਮਰਜ਼ੀ ਜਿਹੜਾ ਤੁਹਾਨੂੰ ਪਸੰਦ ਆਉਂਦਾ, ਉਹ ਤੁਸੀਂ ਚੱਕ ਕੇ ਲਿਜਾ ਸਕਦੇ ਹੋ 200-200 ਰੁਪਏ ਦਾ। ਤੇ ਇਧਰਲੇ ਪਾਸੇ ਆ ਬੱਚਿਆਂ ਦੇ ਆ ਜਾਂਦੇ ਜੀ। ਇਹ ਲੇਡੀਜ਼ ਆ? ਹਾਂ, ਇਹ ਵੀ ਲੇਡੀਜ਼ ਆ। ਕੀ ਰੇਟ ਹੈ ਇਹਦਾ? ਇਹ ਜਿਹੜੇ ਇਹ ਲੇਡੀਜ਼ ਆ, ਇਹ ਬਾਈ ਜੀ ਇਹਨਾਂ ਕੋਲੇ ਸਾਰਾ ਜਿਹੜਾ ਇਹ ਲੇਡੀਜ਼ ਮਾਲ ਪਿਆ ਵਾ, ਇਹ ਸਾਰਾ 200 200 ਵਾਲਾ ਹਨਾ। ਤੇ ਇਧਰਲਾ ਇਹ ਜਿਹੜਾ ਸਾਰਾ 250 250 ਵਾਲਾ। ਠੀਕ ਆ, ਓਕੇ। ਤੇ ਇਧਰਲੇ ਪਾਸੇ ਫੇਰ ਬਾਈ ਹੁਣਾਂ ਕੋਲੇ ਪਈਆਂ ਐਨਕਾਂ। ਇਧਰਲੇ ਪਾਸੇ ਆ ਦੇਖ ਸਕਦੇ, ਕੀ ਪ੍ਰਾਈਸ ਹੈ ਵੀਰੇ ਇਹਨਾਂ ਦਾ ਯਾਰ? 200 ਰੁਪਏ ਤੋਂ ਸ਼ੁਰੂ ਆ। ਤੇ ਕਿੱਥੋਂ ਤੱਕ ਲਾਸਟ ਇਹ? ਇੱਥੋਂ ਆ 200 ਤੋਂ ਸ਼ੁਰੂ ਆ। ਆ 200 ਵਾਲੀ ਬਈ ਆ, 250 ਵਾਲੀ ਆ ਗਾਂ, 250 ਵਾਲੀ ਲਾਸਟ 250 ਆ, 250 ਤੱਕ ਲਾਸਟ ਆ ਬਾਈ ਜੀ। ਤੇ ਬਹੁਤ ਵਧੀਆ ਜਿਹੜਾ ਸਮਾਨ ਬਾਈ ਕੋਲੇ ਪਿਆ ਵਾ, ਬਹੁਤ ਸਸਤਾ, ਤੁਹਾਨੂੰ ਇਸ ਮਾਰਕੀਟ ਦੇ ਵਿੱਚ ਬਹੁਤ ਸਸਤਾ ਮਿਲ ਜੂਗਾ। ਇਹ 250-250 ਰੁਪਏ ਦੀ ਸੇਲ ਆ। ਇਹ ਹੈਗੀ 200-200 ਦੀ। ਇਹ ਵੀ ਲੇਡੀਜ਼ ਆ ਸਾਰਾ ਸਮਾਨ ਵੀਰੇ? ਇਹ ਲੇਡੀਜ਼ ਦਾ ਸਮਾਨ ਆ, ਤੁਹਾਨੂੰ ਆ ਵੀ 250 ਰੁਪਏ ਦੇ ਵਿੱਚ ਮਿਲ ਜੂਗਾ। ਤੇ ਇਧਰਲੇ ਪਾਸੇ ਆ ਜਿਵੇਂ ਆ ਲੇਡੀਜ਼ ਹੈ ਕਿ ਜੈਂਟਸ ਆ? ਲੇਡੀਜ਼ ਹੈ ਨਾ। ਇਹ ਲੇਡੀਜ਼ ਆ ਜਿਹੜੇ, ਇਹ ਵੀ ਤੁਹਾਨੂੰ 100-100 ਰੁਪਏ ਦੇ ਵਿੱਚ ਮਿਲ ਜਾਣਗੇ, ਜਿਵੇਂ ਗਰਮੀਆਂ ਦੇ ਵਿੱਚ ਪਾਉਣ ਵਾਸਤੇ। ਹਾਂ ਨਾ, ਇੱਥੇ 1000 ਰੁਪਏ ਤੋਂ ਜਿਹੜੇ ਬੂਟ ਸ਼ੁਰੂ ਹੋ ਜਾਂਦੇ ਆ ਬਾਈ ਜੀ। ਤੇ ਕਿਵੇਂ ਇਹ ਫਾਸਟ ਕਾਪੀ ਵੀ ਮਿਲ ਜਾਂਦੀ ਇਹਨਾਂ ਦੇ ਵਿੱਚ?
ਨਹੀਂ ਭਾਜੀ, 5A ਮਿਲਦੀ ਹੈ।
ਠੀਕ ਆ।
ਫਾਸਟ ਕਾਪੀ ਦੀ ਸੀਰੀਜ਼।
ਠੀਕ ਆ, ਫਾਸਟ ਕਾਪੀ ਸੀਰੀਜ਼ ਮਿਲ ਜੂਗੀ, ਯਾਨੀ ਕਿ ਪਰ 1000 ਰੁਪਏ ਤੋਂ ਜਿਹੜੀ ਇਹ ਸ਼ੁਰੂ ਆ। 350-300 ਰੁਪਏ ਦੀ ਜੁੱਤੀ ਆ, ਚੱਪਲਾਂ ਜਿਹੜੇ ਲੇਡੀਜ਼ ਆ, ਇਹਨਾਂ ਦਾ ਆ ਸੇਲ ਲਾਈ ਹੋਈ ਆ। ਤੇ ਇਧਰਲੇ ਪਾਸੇ ਆ ਜਿਹੜੀ ਹੈਗੀ ਆ 250-250 ਰੁਪਏ ਦੀ। ਪੰਜਾਬੀ ਜੁੱਤੀਆਂ ਵੀ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੀਆਂ। ਤੇ ਦੂਸਰੇ ਜੋ ਆਪਾਂ ਪ੍ਰੋਫੈਸ਼ਨਲ ਲੈਂਦੇ ਆ ਜਾਂ ਪਾਰਟੀ ਵੀਅਰ, ਉਹ ਵੀ ਤੁਹਾਨੂੰ ਇੱਥੇ ਮਿਲ ਜਾਣਗੀਆਂ। ਇਧਰਲੇ ਪਾਸੇ ਆ ਜਿਹੜੀਆਂ ਚੱਪਲਾਂ ਦੀ ਸੇਲ ਲੱਗੀ ਹੋਈ ਆ। ਇਧਰਲੇ ਪਾਸੇ ਪੰਜਾਬੀ ਜੁੱਤੀਆਂ ਪਈਆਂ। ਆਹ ਸੂਟਾਂ ਦੀ ਸੇਲ ਆ, 650 ਰੁਪਏ, 550 ਸੇਲ ਦੇ ਜਿਹੜਾ ਪ੍ਰਾਈਜ਼ ਇਹਨਾਂ ਦੇ ਬਾਈ ਹੁਣਾਂ ਦੇ ਪੈਕਸ ਲਿਖੇ ਹੋਏ ਆ। ਇਧਰਲੇ ਪਾਸੇ 950 ਰੁਪਏ ਜਿਹੜਾ।
ਆ ਜਿਹੜੇ ਆ ਜੁੱਤਿਆਂ ਦੀ ਦੁਕਾਨ ਆ।
ਨਵੇਂ ਦਿਖਾਣਾ। ਕਾਪੀ ਦਿਖਾਣਾ 2000 ਵਾਲੇ ਬੂਟ।
ਕੀ ਪ੍ਰਾਈਸ ਹੈ ਜੀ ਇਹ?
ਭਾਈ, ਅਲੱਗ ਅਲੱਗ ਰੇਟ ਨੇ, 500, 600, 700।
ਕਿੰਨੇ ਤੋਂ ਸ਼ੁਰੂ ਹੈ ਵੀਰੇ ਇਹ?
ਇਹ 18,000 ਦਾ ਬੂਟ ਹੈ ਓਰੀਜਨਲ, ਇੱਥੇ ਮਿਲੇਗਾ 1700 ਰੁਪਏ ਦਾ।
ਠੀਕ ਆ।
ਠੀਕ ਹੈ, ਉਹ ਜੰਪਮੈਨ ਦਿਖਾਣਾ।
ਕਾਪੀ ਚ ਆ ਜਾਂਦੇ ਹਨਾ ਇਹ? ਕਾਪੀ ਚ ਆ ਜਾਂਦੇ ਨੇ?
ਹਾਂਜੀ ਹਾਂਜੀ।
ਫਾਸਟ ਕਾਪੀ ਦੇ ਵਿੱਚ ਆ ਜਾਂਦੇ। ਇਹਦਾ ਕੀ ਪ੍ਰਾਈਸ ਹੋਊਗਾ ਜਿਵੇਂ ਆਪਾਂ ਓਰੀਜਨਲ ਲੈਂਦੇ ਆ ਮੰਨ ਲਓ?
ਓਰੀਜਨਲ 30-35 ਹਜ਼ਾਰ ਦਾ, ਆਪਾਂ ਤੁਹਾਨੂੰ ਦਾਂਗੇ 3000 ਦਾ।
ਠੀਕ ਆ ਵੀਰੇ।
ਇਹ ਦਿਖਾਓ।
ਤੇ ਉਹ ਕਿੰਨੇ ਤੋਂ ਆਪਣਾ ਸ਼ੁਰੂ ਕਿੰਨੇ ਤੋਂ ਹੋ ਜਾਂਦਾ ਸਸਤੇ ਤੋਂ ਸਸਤਾ ਜਿਹੜਾ ਆਪਣਾ ਬੂਟ?
ਤੋਂ ਲੈ ਕੇ 4-5 ਹਜ਼ਾਰ ਤੱਕ।
ਤਾਂ 700 ਰੁਪਏ ਤੋਂ ਲੈ ਕੇ ਵੀ 4-5 ਹਜ਼ਾਰ ਰੁਪਏ ਤੱਕ ਤੁਸੀਂ ਮੰਨ ਲਓ ਕੋਈ ਵੀ ਬੂਟ ਇੱਥੋਂ ਲੈ ਜਾ ਸਕਦੇ ਹੋ।
ਹਾਂ।
ਇਹ ਸਾਰੀ ਆਪਣੀ ਇੱਕ ਸ਼ਾਪ ਹੀ ਆ ਨਾ?
ਪੰਜ ਦੁਕਾਨਾਂ ਇੱਥੇ।
ਹਾਂ, ਠੀਕ ਆ।
ਦੁਕਾਨਾਂ ਆਪਣੀ ਅੰਦਰ।
ਪੰਜ ਦੁਕਾਨਾਂ ਬਾਈ ਹੁਣਾਂ ਦੀਆਂ ਜਿਹੜੀਆਂ ਇਹ ਇੱਕ ਥਾਂ ਤੇ ਹੀ ਆ ਇਹ। 700 ਤੋਂ ਲੈ ਕੇ ਜਿਹੜਾ 4-5 ਹਜ਼ਾਰ ਤੱਕ ਜਿਹੜਾ ਸਮਾਨ ਲਿਜਾ ਸਕਦੇ ਹੋ। ਤੇ ਦੁਕਾਨਾਂ ਬਈ ਇਹਨਾਂ ਦਾ ਕੀ ਪ੍ਰਾਈਸ ਆ ਯਾਰ? ਹੈ, ਕੀ ਪ੍ਰਾਈਸ ਇਹਨਾਂ ਦਾ?
अलग अलग रेट है भाई, 350, 450, 550।
350 ਤੋਂ ਸ਼ੁਰੂ ਆ?
नहीं, 200 शुरू है, 50 रुपए से शुरू है।
50 ਰੁਪਏ ਤੋਂ ਲੈ ਕੇ ਜਿਹੜੀ ਬੱਚਿਆਂ ਵਾਲੀ ਇੱਥੋਂ ਸ਼ੁਰੂ ਹੋ ਜਾਂਦੀ ਆ।
हाँ जी।
ਤੇ 500 ਤੱਕ ਰੇਟ ਆ ਨਾ?
हाँ जी।
500 ਤੱਕ ਜਿਹੜੀ ਲਾਸਟ ਆ। ਬਾਕੀ ਆਪਦੀ ਆਪਦੀ ਚੁਆਇਸ ਆ, ਅੱਡ ਅੱਡ ਕੁਆਲਿਟੀ ਬਣੀ ਹੋਈ ਹੈ ਜਿਹਨੇ ਇਹਨਾਂ ਦੀ। ਤੇ 200 ਤੋਂ ਸ਼ੁਰੂ ਆ ਤੇ 500 ਤੱਕ ਜਿਹੜਾ ਇਹ ਲਾਸਟ ਆ। ਤੇ ਇਧਰਲੇ ਪਾਸੇ ਤੁਸੀਂ ਆਹ ਦੇਖ ਸਕਦੇ ਹੋ ਬਾਈ ਜੀ, ਆਹ ਬੈਗ ਵੀ ਆ। ਇਹਨਾਂ ਦਾ ਕੀ ਪ੍ਰਾਈਸ ਆ ਵੀਰੇ ਯਾਰ? ਨਹੀਂ, ਉਹ ਲਾਸਟ ਬਾਈ ਸ਼ੁਰੂ ਕਿੰਨੇ ਤੋਂ ਆ? 2000 ਤੋਂ ਸ਼ੁਰੂ ਆ ਛੋਟੇ ਵਾਲਾ ਹੈ। ਠੀਕ ਆ।
ਛੋਟੇ ਵਾਲਾ?
ਆਹ ਜਿਹੜਾ ਛੋਟੇ ਵਾਲਾ।
ਵਾਲਾ ਤਾਂ ਸਸਤਾ ਹੀ ਹੈ।
ਇਹ ਕੀ ਆ?
1300 ਰੁਪਏ ਦਾ।
ਇਹ 1300 ਦਾ। ਅੱਛਾ, ਤੇ ਆਹ ਜਿਹੜਾ ਵੱਡਾ?
ਵੱਡਾ 2000 ਦਾ।
ਇਹ 2000 ਦਾ। 2000 ਤੋਂ ਲੈ ਕੇ ਲਾਸਟ ਕਿੰਨੇ ਤੱਕ ਹੋਣਗੇ?
ਲਾਸਟ ਹੀ ਦੱਸ ਰਿਹਾ ਮੈਂ ਤੁਹਾਨੂੰ।
2000 ਲਾਸਟ ਆ?
ਲਾਸਟ ਹੀ ਦੱਸ ਰਿਹਾ।
ਬਾਈ ਜੀ, 2000 ਰੁਪਿਆ ਜਿਹੜਾ ਲਾਸਟ ਰੇਟ ਆ ਇਹਨਾਂ ਦਾ।
ਵੱਡਾ ਸਾਈਜ਼।
ਵੱਡਾ ਸਾਈਜ਼ ਆ। ਇੱਥੇ ਬਾਈ ਹੁਣਾਂ ਕੋਲੇ ਜਿਹੜੇ ਕੁੜਤੇ ਪਜਾਮੇ ਦੀਆਂ, ਤੇ ਇਹ ਬਾਈ ਹੁਣਾਂ ਕੋਲੇ ਜਿਹੜੇ 1500 ਤੋਂ ਸ਼ੁਰੂ ਆ, ਯਾਨੀ ਕਿ 700 ਤੋਂ ਸ਼ੁਰੂ ਆ, ਬਾਕੀ 2000, 3000 ਜਿੰਨਾ ਵੀ ਰੇਟ ਆ।
ਪਾਰਟੀ ਵੇਅਰ ਚੀਜ਼ਾਂ।
ਹਾਂ, ਪਾਰਟੀ ਵੇਅਰ।
ਵਿਆਹ ਸ਼ਾਦੀਆਂ ਦੀ ਵੀ ਹੈਗੀ, ਸ਼ੇਰਵਾਨੀਆਂ, ਪਟਿਆਲੇ।
ਵਿਆਹ ਸ਼ਾਦੀਆਂ ਵਾਸਤੇ ਸ਼ੇਰਵਾਨੀਆਂ ਹੀ ਬਾਈਆਂ ਹੁਣਾਂ ਕੋਲੇ ਮੌਜੂਦ ਹੁੰਦੀਆਂ। ਕਿਰਾਏ ਤੇ ਵੀ ਦਿੰਦੇ ਬਾਈ? ਅੱਛਾ।
जी, रेंट पे नहीं देते, सेल पे देते हैं।
ਅੱਛਾ, ਠੀਕ ਹੈ।
रेंट लोगे उतने का सेल मिल जाता है हमारे।
ਠੀਕ ਹੈ, ਠੀਕ ਆ। ਬਾਈ ਹੁਣੇ ਕਹਿੰਦੇ ਜਿੰਨੇ ਦਾ ਵੀ ਆਪਾਂ ਰੈਂਟ ਤੇ ਲੈਨੇ, ਓਨੇ ਦੇ ਆਪਾਂ ਤੁਹਾਨੂੰ ਸੇਲ ਕਰ ਦਿਆਂਗੇ, ਹਨਾ। ਤੇ ਕਲਰ ਵੀ ਜਿਹੜੇ ਤੁਹਾਨੂੰ ਜਿਹੜੇ ਦਾ ਤੁਸੀਂ ਆਖੋਗੇ ਉਵੇਂ ਦਾ ਤੁਹਾਨੂੰ ਕਲਰ ਮਿਲ ਜੂਗਾ। ਆ ਹੈਗੇ ਆਪਣੇ ਮੈਟ ਜਿਹੜੇ ਘਰਾਂ ਬਾਹਰ ਮੂਹਰੇ ਰੱਖੇ ਹੁੰਦੇ। ਕਿੰਨੇ ਤੋਂ ਵੀਰੇ, ਕਿੰਨੇ ਦਾ ਇਹ ਕੀ?
ये पाजी 150 की रेंज में है।
ਅੱਛਾ, 150 ਦਾ ਇੱਕ ਹਨਾ। 150 ਰੁਪਏ ਦਾ ਵੀਰੇ ਇੱਕ ਆ। ਤੇ ਇਹ 250-250 ਰੁਪਏ ਦੇ ਰੇਟ ਆ।
50 की रेंज में।
ਤੇ ਆਹ ਤੌਲੀਆਂ ਦਾ ਕੀ ਰੇਟ ਆ ਵੀਰੇ ਯਾਰ?
200 की रेंज में।
ਅੱਛਾ, ਇਹ 200-200 ਰੁਪਏ ਦਾ ਰੇਟ ਆ। ਤੇ ਇੱਥੇ ਬਾਈ ਹੁਣਾਂ ਕੋਲੇ ਤੁਹਾਨੂੰ ਪਰਦੇ ਵੀ ਜਿਹੜੇ ਆਪਣੇ ਸਾਰੇ ਤਰ੍ਹਾਂ ਦੇ ਪਰਦੇ ਵੀ ਤੁਹਾਨੂੰ ਮਿਲ ਜਾਣਗੇ। ਪਰਦਿਆਂ ਦਾ ਕੀ ਪ੍ਰਾਈਸ ਹੈ ਵੀਰੇ ਯਾਰ?
200 से स्टार्टिंग है।
200?
स्टार्टिंग है।
ਅੱਛਾ, 200 ਤੋਂ ਲੈ ਕੇ ਇਹ ਜਿਹੜੀ ਸਟਾਰਟਿੰਗ ਆ ਤੇ ਲਾਸਟ 500-600 ਤੱਕ ਜਿਹੜਾ ਤੁਹਾਨੂੰ ਇਹ ਇੱਥੇ ਪਰਦੇ ਵੀ ਤੁਹਾਨੂੰ ਬਹੁਤ ਵਧੀਆ ਮਿਲ ਜਾਣਗੇ। ਇੱਥੇ ਬਾਈ ਕੋਲੇ ਪਈਆਂ ਫੁਲਕਾਰੀਆਂ ਤੇ ਚੁੰਨੀਆਂ ਵੀ ਆ ਵੀਰੇ। ਠੀਕ ਆ। ਕੀ ਰੇਟ ਆ ਫੁਲਕਾਰੀ ਦਾ? ਲਾਸਟ ਕਿੱਥੋਂ ਸ਼ੁਰੂ ਹੁੰਦੀ ਆ? ਸ਼ੁਰੂ
ਸਟਾਰਟਿੰਗ ਹੈ ਭਾਈ, ਬਾਕੀ 2200, 2400 ਜਿੰਨੀ ਮਰਜ਼ੀ ਆ ਕੇ ਲੈ ਲਓ।
ਓਕੇ, ਕੀ ਕੀ ਆਪਣੇ ਕੋਲੇ ਸਮਾਨ ਫੁਲਕਾਰੀਆਂ ਤੋਂ ਇਲਾਵਾ?
ਹੀ ਹੈ ਆਪਣੇ ਕੋਲ।
ਦੁਪੱਟੇ?
ਹੈ, ਪਾਕਿਸਤਾਨੀ ਦੁਪੱਟੇ ਹੈ।
ਪਾਕਿਸਤਾਨੀ ਦੁਪੱਟੇ ਵੀ ਹੈਗੇ ਬਾਈ ਕੋਲੇ, ਤੇ ਉਹਨਾਂ ਦਾ ਕੀ ਪ੍ਰਾਈਸ ਆ ਵੀਰੇ?
ਉਹ 350।
350। ਆਹ ਜਿਹੜੇ ਪਾਕਿਸਤਾਨੀ ਇਹ? ਠੀਕ ਆ, ਇਹ ਪਾਕਿਸਤਾਨੀ ਦੁਪੱਟੇ ਆ। ਘਰੇ ਸਜਾਉਣ ਵਾਸਤੇ ਫੁੱਲ ਤੇ ਹੋਰ ਵੀ ਜਿਹੜਾ ਨੈਕ ਸੁੱਕ ਜਿਹੜਾ ਹੁੰਦਾ ਆਪਣੇ ਹਨਾ, ਸਾਰਾ ਇੱਥੇ ਬਾਈ ਹੁਣਾਂ ਕੋਲੇ ਪਿਆ। ਇਧਰ ਪੱਖੇ ਪੁੱਖੇ ਵੀ ਜਿਹੜੇ ਆ ਜਵਾਕ ਮੰਗਦੇ ਹੁੰਦੇ ਆ ਨਿੱਕੇ ਨਿੱਕੇ, ਟੱਲੀਆਂ ਟੁੱਲੀਆਂ। ਆ ਬਾਈ ਕੋਲੇ ਪੱਖੇ ਪਏ ਆ, ਜਿਵੇਂ ਆਹ ਇਹ 300 ਰੁਪਏ ਦਾ ਹੈਗਾ ਤੇ ਆਹ 350 ਦਾ ਜਿਹੜਾ ਗੁਲਾਬੀ ਜਿਹਾ ਪਿਆ। ਅੱਡ ਅੱਡ ਰੇਟ ਆ ਤੇ ਚਾਰਜ ਵਾਲੇ ਪੱਖੇ ਆ ਇਹ। ਆ ਵੀ ਬਾਈ ਹੁਣਾਂ ਕੋਲੇ ਸੇਲ ਲੱਗੀ ਹੋਈ ਆ। ਬਾਕੀ ਇਹਨਾਂ ਦੇ ਪ੍ਰਾਈਜ਼ ਇੱਥੇ ਲਿਖੇ ਹੋਏ ਆ, 250-250 ਰੁਪਈਆ, 350-300 ਰੁਪਈਆ। ਇਹ ਸਾਰੇ ਲੇਡੀਜ਼ ਆ ਜੀ? ਲੇਡੀਜ਼ ਆ ਕਿ ਇਹ ਸਾਰੇ ਜਿੰਨੇ ਵੀ ਇਹ ਲੇਡੀਜ਼ ਪਏ ਆ, ਬੱਚਿਆਂ ਵਾਲੇ ਵੀ ਹੋਣਗੇ ਹਨਾ? ਬੱਚਿਆਂ ਵਾਲੇ ਵੀ ਹੈਗੇ ਆ? ਹਾਂ, ਇਹ ਬੱਚਿਆਂ ਵਾਲੇ ਆ। ਬੱਚਿਆਂ ਵਾਲੇ ਦਾ ਰੇਟ ਇੱਥੇ 250 ਰੁਪਈਆ ਲਿਖਿਆ ਵਾ। ਇੱਧਰ ਤੁਸੀਂ ਦੇਖ ਸਕਦੇ ਹੋ, ਇਹ 350-300 ਰੁਪਏ ਦੇ ਆ। ਤੇ ਇਧਰਲੇ ਪਾਸੇ ਆ ਜਿਹੜੀ ਇਹ ਹੈਗਾ 200-200 ਰੁਪਏ ਰੇਟ। ਆ 300 ਦੀ ਆ ਤੇ ਅਲੱਗ-ਅਲੱਗ ਜਿਹੜੇ ਇਹਨਾਂ ਦੇ ਰੇਟ ਸੀਗੇ। ਇਹ ਹੈਗੀ ਆ ਚੰਡੀਗੜ੍ਹ ਦੀ ਜਿਹੜੀ 22 ਸੈਕਟਰ ਦੀ ਮਾਰਕੀਟ। ਤੇ ਇਧਰਲੇ ਪਾਸੇ ਜਿਹੜੇ ਇਹ ਸੇਲ ਲੱਗੀ ਹੋਈ ਆ, 500 ਤੋਂ 550 ਤੱਕ, 600 ਤੱਕ ਜਿਹੜੇ ਸੂਟ ਇੱਥੇ ਲੈ ਸਕਦੇ ਹੋ। ਸੇਲਾਂ ਇੱਥੇ ਵੀ ਕੱਢ ਕੇ ਜਿਹੜੀਆਂ ਬਾਹਰ ਲਾਈਆਂ ਹੋਈਆਂ ਸੂਟਾਂ ਦੀਆਂ, 500 ਰੁਪਏ ਦੀ ਸੇਲ ਆ, 700 ਤੋਂ ਲੈ ਕੇ 1290 ਤੱਕ। ਇੱਥੇ ਵੀ 750 ਤੋਂ ਲੈ ਕੇ 1190 ਤੱਕ ਦੀ ਸੇਲ ਆ।
ਅੱਜ ਦੀ ਵੀਡੀਓ ਕਿਵੇਂ ਲੱਗੀ, ਜਰੂਰ ਦੱਸਿਆ ਜੋ ਕਮੈਂਟ ਕਰਕੇ। ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਐਵੇਂ ਦੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਅੱਜ ਦਾ ਵਲੌਗ ਇੱਥੇ ਆਪਣਾ ਖਤਮ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।